ਗੁਰਮੁਖ ਪਿਆਰਿਓ, ਕੁਝ ਲੋਕਾਂ ਦੇ ਮਨਾਂ ਵਿੱਚ ਬੜਾ ਸਵਾਲ ਆ ਕਿ ਕੌਣ ਹਨ ਸੋਢੀ ਬਾਬਾ ਵਡਭਾਗ ਸਿੰਘ ਜੀ ਤੇ ਵੀਰ ਨਾਹਰ ਸਿੰਘ ਕੌਣ ਆ? ਆ ਜੋ ਪਹਾੜਾਂ ਦੇ ਵਿੱਚ ਡੇਰਾ ਧੌਲੀ ਧਾਰ ਆ, ਉਹਦਾ ਸੱਚ ਕੀ ਆ, ਜਿਹਨੂੰ ਡੇਰਾ ਸਾਹਿਬ ਵੀ ਕਹਿੰਦੇ ਆ, ਕੀ ਉੱਥੇ ਭੂਤਾਂ ਕੱਢੀਆਂ ਜਾਂਦੀਆਂ ਨੇ? ਤਾਂ ਗੁਰਮੁਖ ਪਿਆਰਿਓ, ਆਓ ਅੱਜ ਆਪਾਂ ਇਹ ਜਨਮ ਸਾਖੀ ਬਾਬਾ ਵਡਭਾਗ ਸਿੰਘ ਜੀ ਸੋਢੀ, ਉਹਨਾਂ ਦੀ ਕਿਤਾਬ ਦੇ ਵਿੱਚ ਜੋ ਜੋ ਲਿਖਿਆ ਉਹਦੇ ਬਾਰੇ ਆਪ ਜੀ ਨੂੰ ਦੱਸਾਂਗੇ। ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਮੈਂ ਇੱਥੇ ਦੱਸ ਦੇਵਾਂ ਕਿ ਬਹੁਤ ਸਾਰੀ ਸੰਗਤ ਜਿੱਥੇ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਲਾ ਮਹੱਲਾ ਮਨਾਉਣ ਵਾਸਤੇ ਨਤਮਸਤਕ ਹੁੰਦੀ ਆ, ਉੱਥੇ ਸ੍ਰੀ ਕੇਸਗੜ੍ਹ ਸਾਹਿਬ ਆਪਾਂ ਜਾਂਦੇ ਆ, ਪਰ ਉੱਥੇ ਬਹੁਤ ਸਾਰੀ ਜਿਹੜੀ ਸੰਗਤ ਆ ਗੁਰਮੁਖ ਪਿਆਰਿਓ, ਬਹੁਤ ਸਾਰੇ ਜਿਹੜੇ ਲੋਕ ਆ ਉਹ ਇੱਕ ਹੋਰ ਜਗ੍ਹਾ ਤੇ ਵੀ ਜਾਂਦੇ ਆ, ਜੋ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਬਣੀ ਹੋਈ ਆ ਜਗ੍ਹਾ ਇਹ। ਪਿੰਡ ਮਾੜੀ ਦੇ ਵਿੱਚ ਡੇਰਾ ਬਾਬਾ ਵਡਭਾਗ ਸਿੰਘ ਉਹਨਾਂ ਦਾ ਸਥਾਨ ਬਣਿਆ ਹੋਇਆ। ਬਹੁਤ ਸਾਰੀ ਸੰਗਤ ਉੱਥੇ ਵੀ ਜਾਂਦੀ ਆ, ਪੰਜਾਬ ਦੇ ਲੋਕ ਬਾਹਲੇ ਜਾਂਦੇ ਉੱਥੇ। ਤਾਂ ਗੁਰਮੁਖ ਪਿਆਰਿਓ, ਉੱਥੇ ਕਿਹਾ ਜਾਂਦਾ ਵੀ ਜਿਹੜੇ ਲੋਕਾਂ ਨੂੰ ਕਸਰ ਹੁੰਦੀ ਆ, ਕੋਈ bhoot pret ਜਿਨ੍ਹਾਂ ਦੇ ਅੰਦਰ ਪ੍ਰਵੇਸ਼ ਕਰ ਜਾਂਦੇ ਆ, ਉੱਥੇ ਉਹਨਾਂ ਨੂੰ ਲਿਜਾਇਆ ਜਾਂਦਾ ਤੇ ਉੱਥੇ ਜਾ ਕੇ ਉਹ ਭੂਤ ਕੱਢੇ ਜਾਂਦੇ ਆ। ਇੱਥੇ ਮੈਂ ਆਪ ਜੀ ਨੂੰ ਗੁਰਮੁਖ ਪਿਆਰਿਓ ਉਹਦਾ ਸਾਰਾ ਸੱਚ ਜਿਹੜਾ ਵਾ ਦੱਸਣਾ ਵਾ, ਜ਼ਰੂਰ ਸਰਵਣ ਕਰਿਓ। ਇਹ ਕੁਝ ਲੋਕ ਆ ਜਿਹੜੇ ਬਾਬਾ ਵਡਭਾਗ ਸਿੰਘ ਜੀ ਨੂੰ ਮੰਨਦੇ ਆ, ਉਹਨਾਂ ਦੇ ਹੱਕ ਵਿੱਚ ਆ, ਕੁਝ ਸੰਗਤਾਂ ਉਹਨਾਂ ਨੂੰ ਮੰਨਦੀਆਂ ਨਹੀਂ। ਇਸ ਕਰਕੇ ਗੁਰਮੁਖ ਪਿਆਰਿਓ, ਇਹਨੂੰ ਲੈ ਕੇ ਆਪਣੀ ਆਪਣੀ ਰਾਏ ਆ, ਪਰ ਆਪਾਂ ਇੱਥੇ ਜਿਹੜਾ ਵਾ ਇਤਿਹਾਸ ਸਾਨੂੰ ਕੀ ਦੱਸਦਾ ਉਹੀ ਜਾਣਾਂਗੇ, ਜੋ ਕਿਤਾਬਾਂ ਦੇ ਵਿੱਚ, ਪੁਰਾਤਨ ਪੋਥੀਆਂ ਦੇ ਵਿੱਚ, ਜਨਮ ਸਾਖੀਆਂ 'ਚ ਲਿਖਿਆ ਹੋਇਆ। ਆਪਾਂ ਕਿਸੇ ਦੇ ਜੀਵਨ ਤੋਂ ਜਾਂ ਇਤਿਹਾਸ ਪੜ੍ਹ ਕੇ ਹੀ ਅੰਦਾਜ਼ਾ ਲਾ ਲੈਂਦੇ ਹਾਂ ਵੀ ਇਹ ਇਨਸਾਨ ਗੁਣੀ ਆ ਜਾਂ ਔਗਣਾਂ ਦਾ ਭਰਿਆ ਹੋਇਆ। ਤਾਂ ਸਾਰੀ ਗੱਲਬਾਤ ਕਰਨ ਤੋਂ ਬਾਅਦ ਹੀ ਆਪ ਜੀ ਨੂੰ ਸਰਵਣ ਕਰਨ ਤੋਂ ਬਾਅਦ ਪਤਾ ਲੱਗੇਗਾ ਕਿ ਬਾਬਾ ਜੀ ਜਿਹੜੇ ਸੀਗੇ ਇਹ ਇਹਨਾਂ ਦਾ ਜੀਵਨ ਕਿਹੋ ਜਿਹਾ ਸੀਗਾ। ਇਹ ਆਪਣੀ ਜਿਹੜੀ ਆ ਤੁਸੀਂ ਮੱਤ ਅਨੁਸਾਰ ਜ਼ਰੂਰ ਫੈਸਲਾ ਕਰਿਓ। ਇਹ ਬਾਬਾ ਵਡਭਾਗ ਸਿੰਘ ਦੀ ਜਿਹੜੀ ਜਨਮ ਸਾਖੀ ਆ, ਲੇਖਕ ਹੋਏ ਇੱਕ ਕਵੀ ਦੁਰਗਾ ਸਿੰਘ ਪਿਆਸ, ਉਹਨਾਂ ਨੇ ਲਿਖੀ ਹੋਈ ਆ। ਉਹਦੇ ਵਿੱਚੋਂ ਮੈਂ ਆਪ ਜੀ ਨੂੰ ਸਰਵਣ ਕਰਵਾ ਰਿਹਾ, ਖਰੀਦ ਕੇ ਤੁਸੀਂ ਪੜ੍ਹ ਵੀ ਸਕਦੇ ਹੋ ਇਹ, ਕਿਉਂਕਿ ਸਰੋਤ ਦੱਸਣਾ ਇੱਥੇ ਬੜਾ ਜ਼ਰੂਰੀ ਹੋ ਜਾਂਦਾ, ਆਪ ਜੀ ਨੂੰ ਪਤਾ ਲੱਗ ਸਕੇ ਆਪਾਂ ਕਿੱਥੋਂ ਗੱਲ ਕਰ ਰਹੇ ਹਾਂ। ਪਿੰਡ ਮੈੜੀ, ਜਿਹਨੂੰ ਅੱਜ ਮਾੜੀ ਵੀ ਕਹਿੰਦੇ ਆ, ਜਿੱਥੇ ਅੱਜ ਕੱਲ੍ਹ ਗੁਰਦੁਆਰੇ ਦੇ ਅੰਦਰ ਬੇਰੀ ਦੇ ਦਰਖਤ ਦਾ ਨਿਸ਼ਾਨ ਆ, ਇੱਥੇ ਬਾਬਾ ਵਡਭਾਗ ਜੀ ਉਹ ਆ ਕੇ ਬੈਠੇ ਸੀਗੇ। ਇੱਥੇ ਨਾ ਦਰਖਤ ਦੇ ਉੱਪਰ ਵੀਰ ਨਾਹਰ ਸਿੰਘ ਰਹਿੰਦਾ ਸੀਗਾ। ਉਹ ਕੀ ਕਰਦਾ ਹੁੰਦਾ ਸੀ? ਰਾਹੀਆਂ ਨੂੰ ਤੰਗ ਕਰਦਾ ਹੁੰਦਾ ਸੀਗਾ ਬਹੁਤ ਜ਼ਿਆਦਾ।
ਇੱਥੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ, ਇਹ ਭੂਤਾਂ ਪ੍ਰੇਤਾਂ ਦੀ ਵੀ ਇੱਕ ਜੂਨੀ ਹੁੰਦੀ ਆ, ਇਹ ਜ਼ਰੂਰ ਉੱਥੇ ਆ ਜਾਂਦੇ ਆ ਜਿੱਥੇ ਨਾਮ ਸਿਮਰਨ ਨਹੀਂ ਕੀਤਾ ਜਾਂਦਾ। ਮੈਂ ਤਾਂ ਕਹੂੰਗਾ ਉਹ ਸਰੀਰ ਜਿਹੜਾ ਬੰਦਗੀ ਨਹੀਂ ਕਰਦਾ ਉਹ ਤਾਂ ਆਪ ਪ੍ਰੇਤ ਆ ਇੱਕ। ਗੁਰਮੁਖ ਪਿਆਰਿਓ, ਉਹ ਤੋਂ ਕਰਾਉਣਾ ਕੀ ਆ? ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਉਹਨੇ ਨਾਮ ਨਹੀਂ ਜਪਣਾ, ਕਦੇ ਉਹਨੇ ਭਜਨ ਬੰਦਗੀ ਨਹੀਂ ਕਰਨੀ, ਮਾੜੇ ਕੰਮ ਹੀ ਕਰਨੇ ਆ, ਉਹ ਵੀ ਇੱਕ ਪ੍ਰੇਤ ਹੀ ਆ। ਜਦੋਂ ਦੁਨੀਆ ਟੂਣੇ, ਜਾਦੂ, ਤਬੀਤ, ਭੂਤ ਪ੍ਰੇਤ, ਜਿੰਨ ਇਹਨਾਂ ਦੇ ਜੰਜਾਲ ਵਿੱਚ ਫਸੀ ਹੋਈ ਸੀਗੀ, ਭਾਵੇਂ ਕਿ ਅੱਜ ਜਿਹੜੇ ਲੋਕ ਆ ਇਹਨਾਂ ਦੇ ਨਾਂ ਤੇ ਪਖੰਡ ਬਹੁਤ ਕਰਦੇ ਆ, ਪਰ ਜਿਹੜੀ ਚੀਜ਼ ਦਾ ਨਾਮ ਹੋਵੇ ਤੇ ਉਹਦੀ ਨਕਲ ਬਣ ਜਾਂਦੀ ਹੁੰਦੀ ਆ। ਜੇ ਅਸਲ ਹੋਵੇ ਤਾਂ ਹੀ ਉਹਦੀ ਨਕਲ ਬਣਦੀ ਆ ਨਾ। ਆਪਾਂ ਫੋਟੋ ਕਾਪੀ ਕਰਾਉਣ ਜਾਂਦੇ ਆ, ਫੋਟੋ ਕਾਪੀ ਕਿਹੜੀ ਚੀਜ਼ ਦੀ ਹੁੰਦੀ ਆ? ਜੇ ਅਸਲ ਹੋਵੇ ਫੇਰ ਹੀ ਨਕਲ ਹੁੰਦੀ ਆ ਨਾ। ਤਾਂ ਇਹ ਅਸਲ ਵੀ ਹੁੰਦੇ ਆ। ਜਦੋਂ ਉਹ ਸੀਗੇ ਫਿਰ ਇਹ ਜਿੰਨ ਭੂਤ ਪ੍ਰੇਤ ਲੋਕਾਂ ਦੇ ਵਿੱਚ ਆ ਜਾਂਦੇ ਸੀਗੇ, ਤੇ ਉਦੋਂ ਫਿਰ ਇਹ ਡੇਰਾ ਬਾਬਾ ਵਡਭਾਗ ਸਿੰਘ ਉਹਨਾਂ ਨੇ ਭਿਆਨਕ ਜੰਗਲਾਂ ਦੇ ਵਿੱਚ ਆ ਕੇ ਇੱਥੇ ਤਪੱਸਿਆ ਕੀਤੀ ਸੀਗੀ ਵੀ ਇਹ ਕਿਵੇਂ ਨਾ ਕਿਵੇਂ ਇਹਨਾਂ ਦੇ ਦੁੱਖ ਦਰਦ ਮੈਂ ਦੂਰ ਕਰਾਂ। ਇਸ ਤਰ੍ਹਾਂ ਵੀ ਇਹ ਜਨਮ ਸਾਖੀ ਦੇ ਵਿੱਚ ਲਿਖਿਆ ਹੋਇਆ ਵਾ। ਹੁਣ ਆਪਾਂ ਇਹ ਬਾਬਾ ਵਡਭਾਗ ਸਿੰਘ ਦਾ ਜਦੋਂ ਜੀਵਨ ਪੜ੍ਹਦੇ ਹਾਂ ਇਤਿਹਾਸ ਵਿੱਚ, ਇਹਨਾਂ ਦੇ ਪਰਿਵਾਰਕ ਪਿਛੋਕੜ ਦੀ ਗੱਲ ਕਰਦੇ ਹਾਂ, ਤਾਂ ਬਾਬਾ ਵਡਭਾਗ ਸਿੰਘ ਜੀ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੋਤਰੇ ਧੀਰਮੱਲ, ਇਹਨਾਂ ਦੇ ਪੋਤਰੇ ਦੇ ਪੜਪੋਤਰੇ ਸੀਗੇ ਅੱਗੇ। ਇਹ ਬਾਬਾ ਵਡਭਾਗ ਸਿੰਘ ਜੀ ਛੇਵੇਂ ਪਾਤਸ਼ਾਹ ਜੀ ਦੀ ਸੱਤਵੀਂ ਪੀੜ੍ਹੀ ਵਿੱਚੋਂ ਹੋਏ ਆ। ਗੁਰੂ ਰਾਮਦਾਸ ਜੀ ਦੀ ਇਹ ਨੌਵੀਂ ਪੀੜ੍ਹੀ ਵਿੱਚੋਂ ਸੀਗੇ, ਜਾਂ ਇਸ ਤਰ੍ਹਾਂ ਵੀ ਆਪਾਂ ਆਖ ਸਕਦੇ ਹਾਂ। ਤਾਂ ਉਹ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਪੰਥ ਦੇ ਵੱਲੋਂ ਇਸ ਤਰ੍ਹਾਂ ਇਹਨਾਂ ਨੂੰ ਕਿਹਾ ਗਿਆ ਕਿ ਇਹ ਜਿਹੜੇ ਪੰਥ ਵਿੱਚੋਂ ਛੇਕ ਦਿੱਤੇ ਗਏ ਜੋ ਪਿਛਲੇ ਸਮੇਂ ਦੇ ਦੌਰਾਨ, ਉਹ ਕਿਉਂ ਹੋ ਗਿਆ ਵੀ ਇਹ ਤਾਂ ਗੁਰੂ ਜੀ ਦੀ ਕੁੱਲ ਵਿੱਚੋਂ ਸੀਗੇ, ਗੁਰੂ ਮਹਾਰਾਜ ਦੀ ਪੀੜ੍ਹੀ ਵਿੱਚੋਂ ਸੀਗੇ, ਫਿਰ ਇਸ ਤਰ੍ਹਾਂ ਇਹਨਾਂ ਨੂੰ ਕਿਉਂ ਕੀਤਾ ਗਿਆ ਸੀਗਾ? ਕਿਉਂਕਿ ਬੰਦੇ ਦੇ ਕਰਮ ਹੀ ਹੁੰਦੇ ਆ, ਕਰਮ ਇਹੋ ਜਿਹੇ ਹੋ ਜਾਣ ਬੰਦੇ ਤੋਂ, ਫਿਰ ਉਹ ਭਾਵੇਂ ਗੁਰੂ ਦੀ ਕੁੱਲ ਵਿੱਚੋਂ ਹੋਵੇ, ਫਿਰ ਗੁਰੂ ਸਾਹਿਬ ਜੀ ਸੱਤਵੇਂ ਪਾਤਸ਼ਾਹ ਗੁਰੂ ਮਹਾਰਾਜ guru har rai ji ਕਹਿ ਦਿੰਦੇ ਆ ਬਾਬਾ ਰਾਮ ਰਾਏ ਜੀ ਨੂੰ ਕਿ ਤੁਸੀਂ ਗੁਰਬਾਣੀ ਦੀ ਨਿਰਾਦਰੀ ਕੀਤੀ ਆ, ਬਾਣੀ ਦੀ ਪੰਕਤੀ ਬਦਲੀ ਆ, ਉਧਰ ਨੂੰ ਚਲੇ ਜਾਓ ਜਿੱਧਰ ਨੂੰ ਤੁਹਾਡਾ ਮੁੱਖ ਆ। ਇਹ ਆਪਾਂ ਵੇਖਿਆ ਨਾ ਵੀ ਕਰਮਾਂ ਕਰਕੇ ਬੰਦਾ ਆਪਣੇ ਗੁਰੂ ਤੋਂ ਦੂਰ ਹੋ ਜਾਂਦਾ, ਕਰਮਾਂ ਕਰਕੇ ਨੇੜੇ ਹੋ ਜਾਂਦਾ। ਤਾਂ ਇਸ ਤਰ੍ਹਾਂ ਉਹ ਜਿਹੜੀ ਮਾੜੀ ਪਿੰਡ ਆ ਜਿਹਨੂੰ ਮੈੜੀ ਵੀ ਕਹਿੰਦੇ ਹੁੰਦੇ ਸੀਗੇ, ਉੱਥੇ ਫਿਰ ਇਹ ਬਾਬਾ ਵਡਭਾਗ ਸਿੰਘ ਜੀ ਜਦੋਂ ਆਏ ਆ, ਉੱਥੇ ਉਹ ਪ੍ਰੇਤ ਸੀਗਾ, ਆਏ ਗਏ ਰਾਹੀਆਂ ਪਾਂਧੀਆਂ ਤੇ ਆਪਣਾ ਜਾਲ ਪਾਉਂਦਾ ਹੁੰਦਾ ਸੀਗਾ। ਆਜੜੀ ਆਉਣਾ, ਆਜੜੀ ਨੂੰ ਉੱਥੇ ਤੰਗ ਕਰਨਾ ਉਹਨੇ ਪ੍ਰੇਤ ਨੇ। ਉਹ ਵਿਚਾਰਾ ਗਰੀਬ ਭੇਡਾਂ ਬੱਕਰੀਆਂ ਚਰਾਉਣ ਆਉਂਦਾ ਸੀਗਾ, ਤੇ ਉੱਥੇ ਫਿਰ ਆਜੜੀ ਜਿਹੜਾ ਇੱਕ ਦਿਨ ਆਇਆ, ਵਾਜਾਂ ਮਾਰ ਕੇ ਆਖਣ ਲੱਗਾ, ਭਾਈ ਇੱਥੇ ਕੌਣ ਸੁੱਤਾ ਪਿਆ?
ਇੱਥੇ ਕੌਣ ਸੁੱਤਾ ਪਿਆ? ਇੱਥੇ ਤਾਂ ਭੂਤ ਇਹੋ ਜਿਹਾ ਰਹਿੰਦਾ ਜਿਹਨੇ ਆਸ-ਪਾਸ ਦੇ ਲੋਕਾਂ ਦੇ ਵਿੱਚ ਫਤੂਰ ਮਚਾਇਆ ਹੋਇਆ ਵਾ। ਜੇ ਕੋਈ ਰਾਹੀ ਪਾਂਧੀ ਬੰਦਾ ਆਉਂਦਾ, ਪਸ਼ੂ ਆਉਂਦਾ, ਮਾਰ ਦਿੰਦਾ। ਇਹ ਡਰਦੇ ਲੋਕ ਆ ਬੇਰੀ ਦੇ ਨੇੜੇ ਨਹੀਂ ਆਉਂਦੇ, ਆ ਬੇਰੀ ਦੀ ਛਾਂ ਹੇਠਾਂ ਕੌਣ ਪਿਆ ਵਾ ਅੱਜ। ਇਸ ਤਰ੍ਹਾਂ ਉਹ ਆਜੜੀ ਉੱਥੇ ਆ ਕੇ ਨਾ ਦੇਖ ਰਿਹਾ। ਉਹ ਫਿਰ ਜਿਹਦੀ ਭਾਈ ਥੋੜ੍ਹੀ ਬਹੁਤੀ ਨਾਮ ਦੀ ਕਮਾਈ ਹੋਊਗੀ, ਉਹੀ ਭੂਤਾਂ ਪ੍ਰੇਤਾਂ ਦੇ ਨਾਲ ਜਿਹੜਾ ਟਾਕਰਾ ਕਰ ਸਕਦਾ ਨਾ, ਮੁਕਾਬਲਾ ਕਰ ਸਕਦਾ। ਇਸ ਤਰ੍ਹਾਂ ਇਹ ਜਿਹੜੀ ਬੰਦਗੀ ਹੁੰਦੀ ਹੈ ਉਹਨੂੰ ਕਿਸੇ ਪਾਸੇ ਵੀ ਆਪਾਂ ਲਿਜਾ ਸਕਦੇ ਹਾਂ। ਗੁਰੂ ਸਾਹਿਬ ਜੀ ਇਹਨਾਂ ਚੱਕਰਾਂ 'ਚ ਨਹੀਂ ਪਾਉਂਦੇ, ਮਹਾਰਾਜ ਇਦੋਂ ਤਾਂ ਦੀ ਗੱਲ ਕਰਦੇ ਆ ਜੀਵਨ ਮੁਕਤ ਦੀ। ਸਤਿਗੁਰੂ ਮਹਾਰਾਜ ਜਿਹੜੇ ਹਨ ਸਾਡੇ, ਇੱਥੇ ਮੈਂ ਕਹਿ ਦਿਆਂ ਬਾਣੀ ਬੰਦੇ ਨੂੰ ਜਿਉਂਦਿਆਂ ਜੀ ਮੁਕਤ ਕਰਦੀ ਆ, ਵੀ ਵਾਰ-ਵਾਰ ਸਾਡਾ ਜਨਮ ਹੀ ਨਾ ਹੋਵੇ। ਜਨਮ ਹੋਣਾ ਹੀ ਵੱਡਾ ਆ ਕਹਿ ਸਕਦੇ ਆਪਾਂ ਇੱਕ ਸੰਕਟ ਆ। ਜਨਮ ਹੋਇਆ, ਰੋਗ ਲੱਗਦੇ ਆ, ਆਪਾਂ ਦਵਾਈਆਂ ਖਾਂਦੇ ਆ, ਕਿੰਨਾ ਕੁਝ ਹੋਈ ਜਾਂਦਾ। ਤਾਂ ਗੁਰਬਾਣੀ ਸਾਨੂੰ ਕਿ ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨਾ ਭੌਜਲ ਫੇਰਾ, ਇੱਥੇ ਮਹਾਰਾਜ ਦੀ ਬਾਣੀ ਸਾਨੂੰ ਲਿਆ ਕੇ ਟਿਕਾਉਂਦੀ ਆ। ਤਾਂ ਉਹ ਫਿਰ ਬਾਬਾ ਵਡਭਾਗ ਸਿੰਘ ਜੀ ਜਿਹੜੇ ਸੀਗੇ ਉਹ ਬੇਰੀ ਦੇ ਹੇਠਾਂ ਬੈਠੇ ਆ ਜਿੱਥੇ ਉਹ ਪ੍ਰੇਤ ਰਹਿੰਦਾ ਸੀ। ਆਜੜੀ ਕਹਿ ਰਿਹਾ ਇੱਥੋਂ ਚਲੇ ਜਾਓ, ਚਲੇ ਜਾਓ। ਫਿਰ ਉਹ ਬਾਣੀ ਦੀ ਪੰਕਤੀ ਉਹਨਾਂ ਨੇ ਕਹੀ ਸੀਗੀ, ਜਿਸ ਰਾਖੈ ਤਿਸ ਕੋਇ ਨਾ ਮਾਰੈ, ਵੀ ਜਿਹਨੂੰ ਭਾਈ ਅਕਾਲ ਪੁਰਖ ਨੇ ਰੱਖਣਾ ਉਹਨੂੰ ਕੋਈ ਮਾਰ ਨਹੀਂ ਸਕਦਾ। ਉਹਨਾਂ ਨੇ ਫਿਰ ਉੱਥੇ ਕਿਹਾ ਵੀ ਤੂੰ ਇਹ ਇਸ ਤਰ੍ਹਾਂ ਨਾ ਡੋਲ ਨਾ, ਕੋਈ ਗੱਲ ਨਹੀਂ, ਜੇ ਮੈਂ ਇਹਨੂੰ ਮਾਰਨਾ ਤੇ ਮਾਰਨਾ ਹੀ ਆ ਰੱਬ ਨੇ, ਜੇ ਬਚਾਉਣਾ ਤੇ ਬਚਾਉਣਾ ਹੀ ਆ। ਇਹ ਸੁਣ ਕੇ ਆਜੜੀ ਆਪਦੀਆਂ ਭੇਡਾਂ ਬੱਕਰੀਆਂ ਲੈ ਕੇ ਉੱਥੋਂ ਚਲਾ ਗਿਆ। ਤੇ ਨਾਹਰ ਸਿੰਘ ਜਿਹੜਾ ਸੀਗਾ ਇਹ ਵੀਰ ਆਪਣੀ ਭੂਤ ਵਿੱਦਿਆ ਦੱਸਣ ਲੱਗਾ। ਜਦੋਂ ਆਪਾਂ ਮਹਾਨ ਕੋਸ਼ ਨੂੰ ਪੜ੍ਹਦੇ ਹਾਂ ਤੇ ਉਹਦੇ ਵਿੱਚ ਸਕੰਦ ਪੁਰਾਣ ਦੇ ਕੇਦਾਰ ਖੰਡ ਵਿੱਚ ਬਵੰਜਾ ਵੀਰ ਲਿਖੇ ਆ, ਨੰਦੀ, ਭਰਿੰਗੀ, ਰਿਟੀ, ਤੁੰਡੀ, ਤੇ ਉਹਦੇ ਵਿੱਚ ਨਾਹਰ ਸਿੰਘ ਦਾ ਨਾਮ ਵੀ ਆਉਂਦਾ। ਤੇ ਗੁਰਮੁਖ ਪਿਆਰਿਓ, ਇਹ ਜਿਹੜਾ ਨਾਹਰ ਸਿੰਘ ਸੀਗਾ ਵੀਰ, ਇਹਨੇ ਪੂਰਾ ਆਪਦਾ ਜਲਵਾ ਦਿਖਾਇਆ। ਕਹਿਣ ਲੱਗਾ, ਕਿਉਂਕਿ ਜ਼ੋਰ-ਜ਼ੋਰ ਦੇ ਨਾਲ ਹਨੇਰੀ ਵਗਾ ਦਿੱਤੀ, ਬਹੁਤ ਡਰਾਇਆ ਤੇ ਬਹੁਤ ਜ਼ਿਆਦਾ ਇਸ ਤਰ੍ਹਾਂ ਜਿੰਨਾ ਜ਼ੋਰ ਸੀਗਾ ਸਾਰਾ ਲਾ ਦਿੱਤਾ, ਪੱਥਰਾਂ ਦੀ ਵਰਖਾ ਵੀ ਕੀਤੀ, ਪਰ ਉਹ ਬਾਬਾ ਵਡਭਾਗ ਸਿੰਘ ਜੀ ਦਾ ਵਾਲ ਨਹੀਂ ਵਿੰਗਾ ਹੋਇਆ। ਫਿਰ ਬਹੁਤ ਜ਼ੋਰ ਨਾਲ ਭਿਆਨਕ ਆਵਾਜ਼ਾਂ ਦਿੱਤੀਆਂ, ਡਰਾਇਆ। ਤੇ ਬਾਬਾ ਜੀ ਫਿਰ ਇਹਨੂੰ ਕਹਿੰਦੇ ਵੀ ਸੀ, ਕੌਣ ਆ ਭਾਈ ਤੂੰ ਦੱਸ। ਫਿਰ ਇਹ ਨਾਹਰ ਸਿੰਘ ਜਿਹੜਾ ਸੀਗਾ ਬੋਲਿਆ ਵੀ ਮੈਂ ਤਾਂ ਵੀਰ ਨਾਹਰ ਸਿੰਘ ਆ, ਇਹ ਬੇਰੀ ਮੇਰੀ ਆ, ਇਹ ਦਰਖਤ ਮੇਰਾ, ਇੱਥੋਂ ਚਲੇ ਜਾਓ ਤੁਸੀਂ, ਨਹੀਂ ਬਹੁਤ ਤੰਗ ਕਰੂੰਗਾ। ਫਿਰ ਬਾਬਾ ਜੀ ਕਹਿੰਦੇ, ਧੰਨ ਭੂਮਿਕਾ ਜੋ ਕਰੈ ਗੁਮਾਨ, ਸੋ ਮੂਰਖ ਅੰਧਾ ਗਿਆਨ। ਤੂੰ ਭਾਈ ਮਾਣ ਚ ਆ, ਹੰਕਾਰ ਚ ਆ, ਹਉਮੈ ਚ ਆ। ਇਹ ਹੰਕਾਰ ਕਰਨਾ ਚੰਗਾ ਨਹੀਂ ਹੁੰਦਾ। ਜੇ ਤੂੰ ਆਪਣਾ ਜ਼ੋਰ ਆਪਣੇ ਬਲ ਤੇ ਨਾ ਮਾਣ ਕਰਦਾ ਤਾਂ ਆਪਣੀ ਜਿੰਨੀ ਫੌਜ ਆ ਲੈ ਆ, ਜਿੰਨਾ ਵੀ ਤੇਥੋਂ ਹੁੰਦਾ ਕਰ ਲਾ, ਪਰ ਮੈਂ ਇੱਥੋਂ ਨਹੀਂ ਜਾਵਾਂਗਾ।
ਇਹ ਸੁਣ ਕੇ ਵੀਰ ਨਾਹਰ ਸਿੰਘ ਆਪਣੇ ਤਿੰਨਾਂ ਭਰਾਵਾਂ ਨੂੰ ਲੈਣ ਗਿਆ। ਉਹ ਕਾਲੀ ਵੀਰ ਸੀ, ਬਾਬਾ ਸੁਰਗਲ ਸੀਗਾ, ਮੰਡਲੀਕ ਸੀਗਾ, ਪਰ ਇਹਨਾਂ ਨੇ ਮਨਾ ਕਰਤਾ। ਕਹਿੰਦੇ ਭਾਈ ਉਹਦੀ ਤਪੱਸਿਆ ਬਹੁਤ ਆ, ਉਹਦੇ ਨਾਲ ਮੁਕਾਬਲਾ ਨਾ ਕਰ, ਮਾਫੀ ਮੰਗ ਲਾ, ਉਹ ਸੰਤ ਸਾਧੂ ਮਹਾਂਪੁਰਖ ਆ, ਕੋਈ ਆਪਣੀ ਮੌਜ ਵਿੱਚ ਆਇਆ, ਚਲੇ ਜਾਣਗੇ। ਨਾਹਰ ਸਿੰਘ ਗੁੱਸੇ ਹੋ ਗਿਆ। ਫਿਰ ਉਹਨੇ ਹੋਰ ਭਿਆਨਕ ਰੂਪ ਬਣਾਇਆ। ਫਿਰ ਬਹੁਤ ਜ਼ਿਆਦਾ ਆਪਦੀ ਜ਼ੋਰ ਜਿਵੇਂ ਭੂਤ ਲਾਉਂਦੇ ਹੁੰਦੇ ਆ ਉਵੇਂ ਲਾਇਆ ਉਹਨੇ। ਤੇ ਉਦੋਂ ਫਿਰ ਉਹ ਜਿਹੜੇ ਬਾਬਾ ਵਡਭਾਗ ਸਿੰਘ ਜੀ ਸੀਗੇ, ਉਹਨਾਂ ਨੇ ਆਪਣੇ ਮੰਤਰਾਂ ਦਾ ਜਾਪ ਕੀਤਾ। ਲਿਆ ਤਾਂ ਬਾਣੀ ਦਾ ਆਸਰਾ ਹੀ ਆ ਉੱਥੇ, ਕਿਉਂਕਿ ਬਾਣੀ ਹੀ ਇਹਨਾਂ ਚੀਜ਼ਾਂ ਤੋਂ ਬਚਾਉਂਦੀ ਆ। ਇਹ ਵੀਰ ਨਾਹਰ ਸਿੰਘ ਨੇ ਪੂਰਾ ਜ਼ੋਰ ਲਾਇਆ, ਬਹੁਤ ਜ਼ਿਆਦਾ, ਬਹੁਤ ਫੌਜ ਲਿਆਂਦੀ। ਉਹ ਬਾਣੀ ਦੇ ਜਾਪ ਦੇ ਨਾਲ ਸਾਰੀ ਫੌਜ ਹੀ ਇਹਦੀ ਮਰ ਗਈ ਆ। ਜਿੰਨੇ ਰਾਖਸ਼ ਲਿਆਇਆ ਸੀ, ਦਿਓ, bhoot pret, ਦੈਂਤ, ਸਾਰੇ ਭਸਮ ਹੋ ਗਏ, ਸਵਾਹ ਹੋ ਗਏ ਤੇ ਕੁਝ ਮਰ ਗਏ ਤੇ ਕੁਝ ਭੱਜ ਗਏ ਆ। ਉਹ ਨਾਹਰ ਸਿੰਘ ਨੂੰ ਫਿਰ ਬਾਬਾ ਵਡਭਾਗ ਸਿੰਘ ਜੀ ਨੇ ਕਾਬੂ ਕਰਕੇ ਪਿੰਜਰੇ 'ਚ ਬੰਦ ਕਰਤਾ। ਫਿਰ ਨਾਹਰ ਸਿੰਘ ਕਮਜ਼ੋਰ ਹੋ ਗਿਆ, ਮਾਫੀਆਂ ਮੰਗਣ ਲੱਗਾ, ਕਹਿੰਦਾ ਮੈਥੋਂ ਜੀ ਭੁੱਲ ਹੋ ਗਈ ਬਹੁਤ ਵੱਡੀ, ਮੈਨੂੰ ਮਾਫ ਕਰ ਦਿਓ। ਬਾਬਾ ਜੀ ਕਹਿੰਦੇ ਤੂੰ ਤਾਂ ਭਾਈ ਬਹੁਤ ਜ਼ਾਲਮ ਆ, ਗੁਨਾਹਗਾਰ ਆ, ਲੋਕਾਂ ਨੂੰ ਤੰਗ ਕਰਦਾ, ਇਹਨਾਂ ਦੇ ਪਸ਼ੂ ਡੰਗਰ ਮਾਰ ਦਿੰਨਾ, ਕਿੰਨੀਆਂ ਗਲਤੀਆਂ ਤੂੰ ਕੀਤੀਆਂ। ਨਾਹਰ ਸਿੰਘ ਵਾਰ-ਵਾਰ ਬੇਨਤੀਆਂ ਕਰਦਾ, ਮੈਨੂੰ ਮਾਫ ਕਰ ਦਿਓ, ਮਾਫ ਕਰ ਦਿਓ। ਉਹ ਹੈ ਨਾ, ਕਹੋ ਨਾਨਕ ਹਮ ਨੀਚ ਕਰਮਾ, ਸਰਣ ਪਰੇ ਕੀ ਰਾਖੋ ਸਰਮਾ। ਗੁਰਮੁਖ ਪਿਆਰਿਓ, ਗਲਤੀਆਂ ਤਾਂ ਪ੍ਰੇਤਾਂ ਤੋਂ ਵੀ ਹੁੰਦੀਆਂ। bhoot pret ਜਿਹੜੇ ਆ ਗਲਤੀਆਂ ਬਹੁਤ ਕਰਦੇ ਆ, ਤਾਂ ਹੀ ਤਾਂ ਇਹ ਪ੍ਰੇਤ ਬਣਦੇ ਆ। ਫੇਰ ਇਹ ਨਾਹਰ ਸਿੰਘ ਕਹਿੰਦਾ ਜੀ ਅੱਜ ਤੋਂ ਬਾਅਦ ਮੈਂ ਚੰਗੀ ਗੱਲ ਹੀ ਕਰੂੰਗਾ, ਵੀ ਚੰਗੀ ਸਿੱਖਿਆ ਮੈਨੂੰ ਦਿਓ, ਮੈਨੂੰ ਮਾੜੀ ਮੱਤ ਮਿਲੀ ਸੀ, ਮੈਂ ਮਾੜੇ ਕਰਮ ਕੀਤੇ ਆ, ਜਿਵੇਂ ਮੈਨੂੰ ਤੁਸੀਂ ਕਹੋਗੇ ਮੈਂ ਉਵੇਂ ਕਰੂੰਗਾ, ਮੇਰਾ ਕਲਿਆਣ ਕਰੋ, ਆਹ ਮੇਰੀ ਪਾਪਾਂ ਦੀ ਭਰੀ ਦੇਹ ਦਾ ਉਧਾਰ ਹੋਵੇ। ਫਿਰ ਉੱਥੇ ਫਿਰ ਨਾਹਰ ਸਿੰਘ ਨੂੰ ਕਿਹਾ ਵੀ ਸਿੱਖਿਆ ਇਹ ਆ ਵੀ ਗੁਰੂ ਮਹਾਰਾਜ ਦੇ ਦੱਸੇ ਹੁਕਮਾਂ ਤੇ ਤੂੰ ਵਿਚਾਰ ਕਰਨੀ ਆ। ਜਨਮ ਸਾਖੀ ਵਿੱਚ ਤਾਂ ਇਉਂ ਲਿਖਿਆ ਕਿ ਇਹ ਜਿਹੜੇ ਬਾਬਾ ਵਡਭਾਗ ਸਿੰਘ ਜੀ ਆ ਗੁਰੂਆਂ ਦੀ ਕੁੱਲ ਵਿੱਚੋਂ ਹੋਏ ਆ। ਇਹਨਾਂ ਨੇ ਕਿਹਾ ਵੀ ਬਾਣੀ ਤੇ ਚੱਲੋ, ਗੁਰਮੁਖਾਂ ਦਾ ਕੰਮ ਹੀ ਇਹ ਹੁੰਦਾ। ਨਾਹਰ ਸਿੰਘ ਕਹਿੰਦਾ ਗੁਰਮੁਖ ਕੌਣ ਹੁੰਦੇ ਆ ਜੀ, ਮੈਨੂੰ ਦੱਸੋ ਉਹ 'ਚ ਕੀ ਕੀ ਗੁਣ ਹੁੰਦੇ ਆ। ਫਿਰ ਇਹਨਾਂ ਨੇ ਦੱਸਿਆ ਸੀਗਾ ਵੀ ਉਹ 'ਚ ਗੁਣ ਜਿਹੜੇ ਗੁਰਮੁਖਾਂ 'ਚ ਹੁੰਦੇ ਆ ਉਹ ਗੁਰੂ ਵਾਲੀ ਗੱਲ ਕਰਦੇ ਆ, ਉਹ ਬਾਣੀ ਪੜ੍ਹਦੇ ਆ, ਇਹੀ ਉਹਨਾਂ ਦੇ ਵਿੱਚ ਵੱਡਾ ਗੁਣ ਆ ਵੀ ਪੜ੍ਹਦੇ ਨਹੀਂ ਅਮਲ ਵੀ ਕਰਦੇ ਆ ਨਾਲ ਨਾਲ। ਗੁਰਮੁਖ ਵੈਰ ਵਿਰੋਧ ਗਵਾਵੇ, ਗੁਰਮੁਖ ਸਗਲੀ ਗਣਤ ਮਿਟਾਵੇ। ਗੁਰਮੁਖਾਂ ਦਾ ਕਿਸੇ ਨਾਲ ਵਿਰੋਧ ਨਹੀਂ ਹੁੰਦਾ, ਉਹਨਾਂ ਨੂੰ ਹਰ ਥਾਈਂ ਰੱਬ ਹੀ ਨਜ਼ਰ ਆਉਂਦਾ। ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਣਿਆਈ। ਤਾਂ ਉਹ ਵੀਰ ਨਾਹਰ ਸਿੰਘ ਜਿਹੜਾ ਸੀਗਾ ਉਹਨੇ ਕਿਹਾ ਬਾਬਾ ਜੀ ਵੀ ਹੁਣ ਮੈਂ ਆਹ ਲੋਕਾਂ ਦੇ ਜਾਨਵਰ ਨਹੀਂ ਮਾਰੂੰਗਾ, ਮੈਨੂੰ ਸੇਵਾ ਬਖਸ਼ੋ। ਬਾਬਾ ਜੀ ਨੇ ਆਖਿਆ ਵੀ ਤੂੰ ਸੇਵਾ ਕਰੇਂਗਾ। ਇਹ ਵਡਭਾਗ ਰਾਏ ਜੀ ਵੀ ਇਹਨਾਂ ਦਾ ਨਾਮ ਸੀਗਾ, ਕਿਉਂਕਿ ਇਹਨਾਂ ਨੂੰ ਜਦੋਂ ਪੰਥ ਵਿੱਚੋਂ ਹੀ ਬਾਹਰ ਕੱਢ ਦਿੱਤਾ ਫਿਰ ਸਿੰਘ ਨਹੀਂ ਨਾ ਰਹਿ ਜਾਂਦੇ ਹੁੰਦੇ। ਜਦੋਂ ਪੰਥ ਵਿੱਚੋਂ ਛੇਕ ਦੀਏ, ਕਈ ਵਾਰ ਐਵੇਂ ਵੀ ਹੁੰਦਾ ਵੀ ਇਹਨਾਂ ਨੇ ਮਾਫੀ ਮੰਗ ਲਈ ਸੀ, ਫੇਰ ਇਹ ਗੁਰੂ ਸਾਹਿਬ ਜੀ ਦੇ ਵੱਲ ਆ ਗਏ ਸੀ। ਵੱਖਰੀ ਵੱਖਰੀ ਰਾਏ ਇਹਨੂੰ ਲੈ ਕੇ। ਤਾਂ ਇੱਥੇ ਜਨਮ ਸਾਖੀ ਦੇ ਜਿਹੜਾ ਕੁਝ ਲਿਖਿਆ ਕਿਤਾਬ ਦੇ ਵਿੱਚ ਮੈਂ ਉਹ ਤੁਹਾਨੂੰ ਸਰਵਣ ਕਰਵਾ ਰਿਹਾ, ਕੋਈ ਆਪਣੇ ਕੋਲੋਂ ਨਹੀਂ। ਮੈਂ ਲੇਖਕ ਦਾ ਨਾਮ ਵੀ ਦੱਸਤਾ ਕਿ ਦੁਰਗਾ ਸਿੰਘ ਪਿਆਸ, ਇਹ ਤੁਸੀਂ ਪੜ੍ਹ ਵੀ ਸਕਦੇ ਹੋ।
ਫੇਰ ਇਹ ਬਾਬਾ ਜੀ ਵਡਭਾਗ ਸਿੰਘ ਜੀ ਨੇ ਆਖਿਆ ਸੀਗਾ ਵੀ ਇੱਥੇ ਵੀ ਹੋਲੀ ਦੇ ਆਸੇ-ਪਾਸੇ ਜਿਹੜੇ ਦਿਨ ਹੋਣਗੇ, ਹੋਲੀ ਵਾਲੇ ਦਿਨਾਂ ਵਿੱਚ ਲੋਕ ਬਹੁਤ ਆਇਆ ਕਰਨਗੇ ਇੱਥੇ, ਜਿਹੜੇ ਸਾਨੂੰ ਮੰਨਣ ਵਾਲੀ ਸੰਗਤ ਹੋਊਗੀ, ਸਿੱਖ ਸੰਗਤਾਂ ਹੋਣਗੀਆਂ, ਜੋ ਸਾਡੇ ਸਿੱਖ ਹੋਣਗੇ ਵੀ ਉਹ ਇੱਥੇ ਆਇਆ ਕਰਨਗੇ। ਉਹਨਾਂ ਨੂੰ ਕੀ ਹੋਊਗਾ, bhoot pret ਦਾ ਚੱਕਰ ਹੋਊਗਾ, ਕਿਉਂਕਿ ਦੂਜੀਆਂ ਭੂਤਾਂ ਪ੍ਰੇਤਾਂ ਉਹਨਾਂ ਨੂੰ ਵੱਸ 'ਚ ਕਰ ਲੈਣਗੀਆਂ, ਉਹਨਾਂ ਨੇ ਪਸ਼ੂ ਮਾਰਨਗੀਆਂ, ਇੱਥੇ ਕਸਰ ਹੋਊਗੀ ਜੇ ਕਿਸੇ ਨੂੰ, ਉਹ ਆਇਆ ਕਰਨਗੇ। ਤੂੰ ਕੀ ਕਰਿਆ ਕਰਨਾ, ਉਹਨਾਂ ਨੂੰ ਫੜ ਕੇ ਇੱਥੇ ਹਾਜ਼ਰ ਕਰਿਆ ਕਰਨਾ, ਕਿਉਂਕਿ ਤੂੰ ਲੋਕਾਂ ਨੂੰ ਤੰਗ ਨਹੀਂ ਕਰਨਾ, ਲੋਕਾਂ ਦੀ ਮਦਦ ਕਰਨੀ ਹੈ। ਤੂੰ bhoot pret ਦਿਓ ਇਹ ਜਿੰਨੇ ਵੀ ਹੁੰਦੇ ਆ, ਇਹ ਮਸਾਨ, ਇਹਨਾਂ ਦਾ ਰਾਜਾ ਵਾਂ। ਤੇਰੀ ਸੇਵਾ ਹੁਣ ਇਸੇ ਤੇ ਲਾਉਣੀ ਆ ਵੀ ਤੂੰ ਲੋਕਾਂ ਦੇ bhoot pret ਕੱਢਣ ਵਿੱਚ ਇਹ ਜਗ੍ਹਾ ਤੇ ਮਦਦ ਕਰਨੀ ਆ। ਤਾਂ ਨਾਹਰ ਸਿੰਘ ਨੇ ਆਖਿਆ, ਭਲੀ ਬਾਬਾ ਜੀ, ਇਹ ਜਿਵੇਂ ਕਿਤਾਬ ਵਿੱਚ ਲਿਖਿਆ, ਬਾਬਾ ਜੀ ਨੇ ਆਖਿਆ ਹੁਣ ਤੂੰ dholi Dhaar ਦਾ ਮਾਲਕ ਆ, ਇੱਥੇ ਕੋਈ ਵੀ ਦੁਖੀ ਆਵੇ ਹਰ ਸਾਲ ਵੀ ਭੂਤ ਪ੍ਰੇਤ ਕਿਸੇ ਨੂੰ ਕਸਰ ਹੋਵੇ, ਇੱਥੇ ਤੂੰ ਉਹਦੀ ਸੇਵਾ ਕਰਨੀ ਆ। ਫਿਰ ਉਹ ਨਾਹਰ ਸਿੰਘ ਜਿਹੜਾ ਸੀਗਾ, ਜਿਵੇਂ ਲਿਖਿਆ ਹੈ ਕਿਤਾਬ ਦੇ ਵਿੱਚ ਵੀ, ਉਹਨੇ ਹੁਕਮ ਮੰਨ ਕੇ ਚਰਨਾਂ ਤੇ ਮੱਥਾ ਟੇਕਿਆ ਤੇ dholi Dhaar ਚਲਾ ਗਿਆ ਇੱਥੋਂ। ਤੇ ਇੱਥੋਂ ਫਿਰ ਉਹ ਚੌਵੀ ਪੱਚੀ ਕਿਲੋਮੀਟਰ ਹੈਗੀ ਆ ਜਗ੍ਹਾ ਇਹ, ਜਿੱਥੇ ਗੱਲ ਬੇਰੀ ਵਾਲੀ ਹੋਈ ਸੀਗੀ। ਹੁਣ ਉੱਥੇ ਜਿਹੜੇ ਕਈ ਆ ਚਰਨ ਗੰਗਾ ਨੂੰ dholi Dhaar ਆਖ ਕੇ ਕਹਿ ਦਿੰਦੇ ਆ, ਇਹ ਉਹਨਾਂ ਨੂੰ ਭੁਲੇਖਾ ਵਾ। ਧੌਲੀ ਆਖਦੇ ਆ ਚਿੱਟੀ ਨੂੰ, ਧਾਰ ਨਾਮ ਆ ਪਹਾੜੀ ਦਾ। ਉਹ ਪਹਾੜੀ ਜਿੱਥੇ ਚਿੱਟੀ ਚਿੱਟੀ ਬਰਫ਼ ਪਈ ਰਵੇ, ਉਹਨੂੰ ਪਹਾੜੀ ਨੂੰ dholi Dhaar ਕਹਿੰਦੇ ਹੁੰਦੇ ਸੀਗੇ। ਤਾਂ ਇਸ ਤਰ੍ਹਾਂ ਵੀ ਇਹ ਚੀਜ਼ਾਂ ਕਹੀਆਂ ਕਿਤਾਬ ਦੇ ਵਿੱਚ, ਕਿਉਂਕਿ ਕੁਝ ਚੀਜ਼ਾਂ ਲੋਕ ਆਪਣੇ ਕੋਲੋਂ ਵੀ ਬਣਾ ਲੈਂਦੇ ਆ ਨਾ, ਉਹ ਵਿਗਾੜ ਪਾ ਦਿੰਦੇ ਆ। ਤਾਂ ਇਵੇਂ ਫਿਰ ਇਹ ਬਾਬਾ ਵਡਭਾਗ ਸਿੰਘ ਜੀ ਨੂੰ ਸਮਾਂ ਹੋਇਆ ਵੀ ਪੰਥ ਦੇ ਵਿੱਚੋਂ ਛੇਕ ਵੀ ਦਿੱਤਾ ਗਿਆ ਸੀਗਾ ਵੀ ਇਹ ਗੁਰੂਆਂ ਦੀ ਮਰਿਆਦਾ ਦੇ ਵਿੱਚ ਨਹੀਂ ਹੁੰਦਾ ਵੀ ਭੂਤ ਪ੍ਰੇਤ ਕੱਢਣੇ। ਹੁਣ ਇੱਥੇ ਆਪਾਂ ਵੇਖਦੇ ਹਾਂ ਵੀ ਉਹਨਾਂ ਨੇ ਜਾ ਕੇ ਉੱਥੇ ਕੀ ਭਲਾ ਕੀਤਾ ਲੋਕਾਂ ਨੇ। ਗਾਂਹ ਅੱਗੇ ਅੱਗੇ ਦੀ ਅੱਗੇ ਆਪਾਂ ਵੇਖਦੇ ਹਾਂ ਵੀ ਜਾਣ ਬੁੱਝ ਕੇ ਕਈ ਇਹੋ ਜਿਹੇ ਲੋਕ ਵੀ ਆ ਪਖੰਡ ਚਲਾਈ ਫਿਰਦੇ ਆ ਇਹ ਨਾਂ ਤੇ। ਪਰ ਉੱਥੇ ਜਿਹੜੀ ਪਹਿਲਾਂ ਪਹਿਲਾਂ ਵਾਲੀ ਗੱਲ ਸੀਗੀ, ਉਹ ਭਜਨ ਬੰਦਗੀ ਵਾਲੀ ਵੀ ਸੀਗੀ। ਜਦੋਂ ਉੱਥੇ ਲੋਕਾਂ ਨੂੰ ਪਤਾ ਲੱਗਿਆ ਵੀ ਜਿਹੜਾ ਪ੍ਰੇਤ ਰਹਿੰਦਾ ਸੀਗਾ ਉਹ ਮਹਾਂਪੁਰਖਾਂ ਨੇ, ਕੋਈ ਸੰਤ ਆਏ ਆ ਇੱਥੇ, ਉਹਨਾਂ ਨੇ ਕਾਬੂ 'ਚ ਕਰ ਲਿਆ, ਨਾਹਰ ਸਿੰਘ ਨੂੰ ਭਜਾਤਾ ਇੱਥੋਂ। ਫਿਰ ਲੋਕਾਂ ਨੇ ਇਹਨਾਂ ਨੂੰ ਆ ਕੇ ਮੱਥਾ ਟੇਕਿਆ, ਉਹ ਇਹਨਾਂ ਦੇ ਦਰਸ਼ਨ ਕਰਨ ਆਏ ਵੀ ਸਾਨੂੰ ਟਿਕਣ ਨਹੀਂ ਸੀ ਦਿੰਦੀ ਚੀਜ਼ ਉਹ। ਫਿਰ ਇਹਨਾਂ ਨੂੰ ਇਸ ਕਰਕੇ ਇਹਨਾਂ ਦੀ ਉੱਥੇ ਜਗ੍ਹਾ ਬਣ ਗਈ। ਬਾਬਾ ਵਡਭਾਗ ਸਿੰਘ ਜੀ ਗੁਰੂਆਂ ਦੀ ਕੁੱਲ ਵਿੱਚੋਂ ਹੋਏ ਆ। ਐਵੇਂ ਇਹਨਾਂ ਦਾ ਸੋਹਣਾ ਦਾੜਾ ਸੀਗਾ, ਬਹੁਤ ਜ਼ਿਆਦਾ ਸਰੂਪ ਸੋਹਣਾ ਸੀਗਾ ਇਹਨਾਂ ਦਾ, ਤੇ ਮਿੱਠਾ ਮਿੱਠਾ ਬੋਲਦੇ ਸੀ ਸਾਰਿਆਂ ਨਾਲ, ਭਜਨ ਬੰਦਗੀ ਵੀ ਕਰਦੇ ਸੀਗੇ। ਤਾਂ ਉੱਥੇ ਹੌਲੀ ਹੌਲੀ ਵੱਡੀਆਂ ਸੰਗਤਾਂ ਵੱਡੀ ਗਿਣਤੀ ਵਿੱਚ ਪਹੁੰਚਣ ਲੱਗੀਆਂ। ਉੱਥੇ ਗੁਰਬਾਣੀ ਪੜ੍ਹੀ ਜਾਂਦੀ ਸੀਗੀ, ਉੱਥੇ ਵੀ ਲੰਗਰ ਚੱਲਣ ਲੱਗ ਗਿਆ। ਇਸ ਤਰ੍ਹਾਂ ਸਾਰੀਆਂ ਚੀਜ਼ਾਂ ਇਕੱਠੀਆਂ ਹੋਈਆਂ, ਮਾਇਆ ਆਉਣ ਲੱਗ ਗਈ, ਸੋਨਾ ਚਾਂਦੀ ਭੇਟ ਚੜ੍ਹਨ ਲੱਗ ਗਏ, ਇੱਟਾਂ ਚੂਨਾ ਪੱਥਰ ਆਇਆ, ਸਾਰੀਆਂ ਚੀਜ਼ਾਂ ਹੌਲੀ ਹੌਲੀ ਆਈਆਂ ਤੇ ਜਗ੍ਹਾ ਬਣ ਗਈ ਆ। ਅਖੰਡ ਪਾਠ ਵੀ ਉੱਥੇ ਪਹਿਲਾਂ ਪਹਿਲਾਂ ਕਰਵਾਏ ਗਏ, ਜਨਮ ਸਾਖੀ 'ਚ ਲਿਖਿਆ, ਲੰਗਰ ਵਰਤਾਏ ਗਏ, ਕੀਰਤਨ ਵੀ ਹੋਏ। ਹੌਲੀ ਹੌਲੀ ਇਹ ਜਗ੍ਹਾ ਫਿਰ ਵੱਡੀ ਉੱਥੇ ਪ੍ਰਗਟ ਹੋ ਗਈ ਆ।
ਤਾਂ ਅੱਜ ਤੁਸੀਂ ਵੇਖੋਗੇ ਉੱਥੇ ਜਿਹੜੇ ਲੋਕ ਆ ਜਿਨ੍ਹਾਂ ਨੂੰ ਕਸਰ ਹੁੰਦੀ ਆ, ਕੋਈ ਭੂਤ ਪ੍ਰੇਤ ਹੁੰਦੇ ਆ। ਵੈਸੇ ਤਾਂ ਜੇ ਤੁਸੀਂ ਬਾਣੀ ਪੜ੍ਹੋਗੇ ਭਾਈ, ਤੁਹਾਨੂੰ ਭੂਤ ਪ੍ਰੇਤ ਦਾ ਕੀ ਡਰ। ਮੈਂ ਤਾਂ ਇੱਥੇ ਆਪਣੇ ਵਿਚਾਰ ਤੁਹਾਨੂੰ ਦੱਸੂੰਗਾ। ਗੁਰੂ ਅਮਰਦਾਸ ਜੀ ਦੇ ਬਚਨ ਆ ਵੀ ਜਿਹੜੇ ਸਿੱਖ ਬਾਣੀ ਨਹੀਂ ਪੜ੍ਹਦੇ ਉਹਨਾਂ ਨੂੰ ਭੂਤ ਪ੍ਰੇਤ ਨੇ ਕੀ ਚਿੰਬੜਨਾ, ਉਹ ਤਾਂ ਆਪ ਹੀ ਪ੍ਰੇਤ ਆ, ਵੀ ਭੂਤ ਨੂੰ ਭੂਤ ਨੇ ਕੀ ਚਿੰਬੜਨਾ। ਇੱਕ ਸਿੱਖ ਲਿਆਂਦਾ ਗਿਆ ਮਹਾਰਾਜ ਕੋਲ, ਸਿਰ ਹਿਲਾਉਂਦਾ ਸੀਗਾ, ਘੁਮਾਉਂਦਾ ਸੀ, ਜਿਵੇਂ ਵਾਲ ਖੋਲ੍ਹ ਕੇ ਖੇਡਦੇ ਆ ਕਈ, ਇਸ ਤਰ੍ਹਾਂ। ਮਹਾਰਾਜ ਕਹਿੰਦੇ ਭਾਈ ਇਹਨੂੰ ਕੀ ਹੋ ਗਿਆ? ਕਹਿੰਦੇ ਜੀ ਇਹਨੂੰ ਭੂਤ ਚਿੰਬੜਿਆ। ਮਹਾਰਾਜ ਕਹਿੰਦੇ ਪਾਠ ਪੜ੍ਹਦਾ ਇਹ ਜਪਜੀ ਸਾਹਿਬ ਦਾ? ਕਹਿੰਦੇ ਜੀ ਨਹੀਂ। ਫਿਰ ਮਹਾਰਾਜ ਕਹਿੰਦੇ ਤਾਂ ਆਪ ਹੀ ਭੂਤ ਆ, ਇਹਨੂੰ ਭੂਤ ਨੇ ਕੀ ਚਿੰਬੜਨਾ। ਗੁਰੂ ਅਮਰਦਾਸ ਜੀ ਨੇ ਇਸ ਤਰ੍ਹਾਂ ਆਖਤਾ ਸੀਗਾ। ਗੁਰਮੁਖ ਪਿਆਰਿਓ, ਤਾਂ ਅੱਜ ਜਿਹੜੇ ਲੋਕ ਜਿਹੜੇ ਆ ਜਿਨ੍ਹਾਂ ਨੂੰ ਇਹ ਹੋ ਜਾਂਦਾ ਵੀ ਸਾਨੂੰ ਕਸਰ ਆ, ਉਹਨੂੰ ਫੜ ਕੇ ਉੱਥੇ ਲੈ ਜਾਂਦੇ ਆ, ਫਿਰ ਉੱਥੇ ਇਸ਼ਨਾਨ ਕਰਵਾਉਂਦੇ ਆ, ਉਹ ਧਾਰ ਸਿਰ 'ਚ ਵੱਜਦੀ ਆ ਤੇ ਉਦੋਂ ਫਿਰ ਉਹ ਭੱਜਦੇ ਆ ਉੱਥੋਂ ਵੀ ਇਹ ਜਗ੍ਹਾ ਤੇ ਸ਼ਕਤੀ ਆ ਉਹ, ਵੀ ਸਾਨੂੰ ਭਾਵ ਕੀ ਇਹ ਅਸੀਂ ਨਹੀਂ ਇਹਦੇ ਸਰੀਰ ਵਿੱਚੋਂ ਨਿਕਲਣਾ। ਫਿਰ ਉੱਥੇ ਬਹੁਤ ਕੁਝ ਹੁੰਦਾ, ਉਹ ਭਾਈ ਜਿਹੜੇ ਜਾਂਦੇ ਹੋਣਗੇ ਉਹਨਾਂ ਨੂੰ ਹੀ ਪਤਾ ਉੱਥੇ ਕੀ ਹੁੰਦਾ। ਮੈਂ ਤਾਂ ਇੱਥੇ ਤੁਹਾਨੂੰ ਸਿਰਫ ਜੋ ਆ ਜਨਮ ਸਾਖੀ ਵਿੱਚ ਇਹਨਾਂ ਦੀ 'ਚ ਲਿਖਿਆ ਸੀਗਾ, ਕਵੀ ਦੁਰਗਾ ਸਿੰਘ ਪਿਆਸ ਹੋਏ ਆ, ਉਹਨਾਂ ਨੇ ਇਹ ਚੀਜ਼ ਲਿਖੀ ਆ ਸਾਰੀ। ਤੇ ਉਹਨਾਂ ਨੇ ਇਹ ਵੀ ਇੱਥੇ ਕਹਿ ਦਿੱਤਾ ਸੀਗਾ ਵੀ ਕਹਿੰਦੇ ਮੇਰਾ ਮੰਨਣਾ ਤਾਂ ਇਉਂ ਆ, ਉਹਨਾਂ ਨੇ ਆਪਣੀ ਇਹ ਜਿਹੜੀ ਜਨਮ ਸਾਖੀ ਲਿਖਣ ਤੋਂ ਪਹਿਲਾਂ ਕਿਹਾ ਸੀਗਾ ਵੀ ਮੈਂ ਤਾਂ ਇਹ ਗੱਲ ਮੰਨਦਾ ਵਾਂ ਵੀ ਜਿਹੜੇ ਘਰ ਵਿੱਚ ਆਪਾਂ ਵੇਖਦੇ ਹਾਂ ਵੀ ਦੋ ਚਾਰ ਮਹੀਨੇ ਕੋਈ ਨਹੀਂ ਰਹਿੰਦਾ, ਕੋਈ ਵੀ ਨਹੀਂ ਰਹਿੰਦਾ, ਉੱਥੇ ਕੋਈ ਨਾ ਕੋਈ ਤਾਂ ਆ ਹੀ ਜਾਂਦਾ, ਕਬੂਤਰ ਆ ਜਾਂਦੇ ਆ, ਬਿੱਠਾਂ ਮਾਰਦੇ ਆ। ਇਵੇਂ ਜਿਹੜੇ ਜਿੰਨ ਜਨ ਹੁੰਦੇ ਆ ਸਾਰੇ ਭੂਤ ਪ੍ਰੇਤ, ਇਹ ਵੀ ਆਪਦਾ ਟਿਕਾਣਾ ਲੱਭ ਹੀ ਲੈਂਦੇ ਆ। ਮਕਾਨ ਖਾਲੀ ਹੋਵੇ ਉਹ 'ਚ ਕੋਈ ਨਾ ਕੋਈ ਆ ਕੇ ਵੜਦਾ ਹੀ ਆ, ਪਰ ਜਿਹੜੇ ਮਕਾਨ ਵਿੱਚ ਕੋਈ ਨਹੀਂ ਵੜ ਸਕਦਾ ਉੱਥੇ ਫਿਰ ਆ ਭੂਤਾਂ ਪ੍ਰੇਤਾਂ ਆ ਜਾਂਦੀਆਂ ਵਾ। ਸਤਿਗੁਰੂ ਮਹਾਰਾਜ ਦੀ ਬਾਣੀ ਵੀ ਕਹਿੰਦੀ ਹੈ ਤਾਂ ਗੱਲ ਵੀ ਜਿਹੜੇ ਬੰਦੇ ਦੀ ਮਰਨ ਸਮੇਂ ਸੁਰਤ ਘਰ 'ਚ ਹੀ ਰਹਿ ਗਈ ਆ, ਵੀ ਉਹ ਬੰਦਾ ਤਾਂ ਪ੍ਰੇਤ ਹੀ ਬਣਦਾ। ਇਹ ਸੱਚ ਆ ਗੁਰਮੁਖ ਪਿਆਰਿਓ। ਇਸ ਕਰਕੇ ਮੈਂ ਇੱਥੇ ਹਵਾਲਾ ਵੀ ਬਾਣੀ ਦਾ ਹੀ ਦਊਂਗਾ, ਕਿਉਂਕਿ ਆਪਾਂ ਗੱਲ ਗੁਰਬਾਣੀ ਤੋਂ ਬਾਹਰ ਨਹੀਂ ਕਰਨੀ। ਇਹ ਭਗਤ ਤਰਲੋਚਨ ਜੀ ਦਾ ਇੱਕ ਸ਼ਬਦ ਆ ਬੜਾ ਸੁੰਦਰ, ਉਹਦੇ ਵਿੱਚ ਭਗਤ ਜੀ ਕਹਿੰਦੇ ਆ, ਅੰਤ ਕਾਲ ਜੋ ਮੰਦਰ ਸਿਮਰੈ ਐਸੀ ਚਿੰਤਾ ਮੈਂ ਜੇ ਮਰੈ। ਭਗਤ ਤਰਲੋਚਨ ਜੀ ਕਹਿੰਦੇ ਜਿਹੜਾ ਵੀ ਬੰਦਾ ਅੰਤ ਸਮੇਂ, ਜਦੋਂ ਉਹਦਾ ਆਖਰੀ ਸਮਾਂ ਹੁੰਦਾ ਜਾਂ ਆਖਰੀ ਸਮੇਂ ਤੱਕ ਮਰਨ ਤੱਕ ਘਰ ਨੂੰ ਹੀ ਵਾਰ-ਵਾਰ ਚੇਤੇ ਕਰੀ ਜਾਂਦਾ, ਹੌਕੇ ਲੈਂਦਾ ਰਹਿੰਦਾ, ਇਹਨਾਂ ਹੌਕਿਆਂ 'ਚ ਹੀ ਮਰ ਜਾਂਦਾ। ਪ੍ਰੇਤ ਜੋਨ ਵੱਲ ਵੱਲ ਉਤਰੈ, ਉਹ ਮੁੜ ਮੁੜ ਕੇ ਭੂਤਾਂ ਪ੍ਰੇਤਾਂ ਦੀ ਜੂਨੀ 'ਚ ਪੈਂਦਾ ਵਾ। ਇਹ ਪੰਜ ਸੌ ਛੱਬੀ ਅੰਗ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਗੂਜਰੀ ਰਾਗ ਵਿੱਚ ਸ਼ਬਦ ਦਰਜ ਆ, ਜੇ ਤੁਸੀਂ ਪੜ੍ਹਨਾ ਹੋਵੇ। ਮੈਂ ਤਾਂ ਇਹੀ ਆਪ ਜੀ ਨੂੰ ਕਹੂੰਗਾ, ਵੱਧ ਤੋਂ ਵੱਧ ਬਾਣੀ ਪੜ੍ਹੋ, ਬਾਣੀ ਪੜ੍ਹੋ ਸਹਿਜ ਨਾਲ, ਸ਼ਾਂਤੀ ਨਾਲ, ਕਮਾਓ ਵੀ ਨਾਲ ਨਾਲ, ਤੁਹਾਡੇ ਜੀਵਨ ਵਿੱਚੋਂ ਦਿਸੇ ਵੀ ਹਾਂ ਇਹ ਬੰਦਾ ਬਾਣੀ ਪੜ੍ਹਦਾ। ਇਹ ਰੌਲਾ ਪਾਉਣ ਦੀ ਲੋੜ ਨਹੀਂ ਹੁੰਦੀ ਮੈਂ ਇੰਨਾ ਨਿਤਨੇਮ ਕਰਦਾ, ਮੈਂ ਇੰਨੀਆਂ ਬਾਣੀਆਂ ਪੜ੍ਹਦਾ, ਜਾਂ ਦਿਖਾਵੇ ਲਈ ਨਹੀਂ ਪੜ੍ਹਨੀ। ਆਪਾਂ ਦਿਖਾਵੇ ਦੇ ਸਿੱਖ ਥੋੜ੍ਹੀ ਬਣਨਾ।
ਗੁਰਮੁਖ ਪਿਆਰਿਓ, ਤੁਸੀਂ ਗੁਰੂ ਮਹਾਰਾਜ ਦੀ ਬਚਨ ਜਿਹੜੇ ਉਹਨਾਂ ਦੀ ਗੱਲ ਆ, ਉਹਨੂੰ ਮੰਨਣਾ ਹੀ ਗੁਰੂ ਦੀ ਸੇਵਾ ਵਾ। ਗੁਰਬਾਣੀ ਦੀ ਜਿਹੜੀ ਤੁਕ ਆ, ਇੱਕ ਇੱਕ ਅਸੀਂ ਜ਼ਿੰਦਗੀ 'ਚ ਕਮਾਉਣੀ ਆ। ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀ ਹੈ। ਬਾਣੀ ਬਣਨਾ, ਬਾਣੀ ਵਰਗੇ ਬਣਨਾ, ਅਸੀਂ ਹੈ ਨਹੀਂ ਗੇ ਬਾਣੀ ਵਰਗੇ, ਅਸੀਂ ਕਲਯੁਗੀ ਜੀਵ ਆ, ਭੁੱਲਣਹਾਰ ਆ। ਇਸ ਕਰਕੇ ਭਾਈ ਆ ਜਿਹੜੀਆਂ ਨਿੱਕੀਆਂ ਨਿੱਕੀਆਂ ਗੱਲਾਂ ਨੇ, ਇਹਨਾਂ ਨੂੰ ਜ਼ਰੂਰ ਪੱਲੇ ਬੰਨ੍ਹਿਓ। ਇਹ ਸੋਢੀ ਬਾਬਾ ਵਡਭਾਗ ਸਿੰਘ ਜੀ ਜਿਹੜੇ ਹੋਏ ਆ, ਇਹਨਾਂ ਦੇ ਜੀਵਨ ਵਿੱਚ ਬਹੁਤ ਸਾਰੀਆਂ ਕਥਾਵਾਂ ਆਉਂਦੀਆਂ, ਤਾਂ ਮੈਂ ਉਹਦੇ ਵਿੱਚੋਂ ਜਿਹੜੀ ਵੀਰ ਨਾਰ ਸਿੰਘ ਨੂੰ ਵੱਸ ਕਰਨ ਵਾਲੀ ਗੱਲ ਆ, ਉਹੀ ਤੁਹਾਨੂੰ ਦੱਸੀ ਆ ਵੀ ਉਹ ਕਿਵੇਂ bhoot pret ਵੱਸ ਕਰਕੇ ਉਹਨਾਂ ਨੇ ਉਹਨਾਂ ਤੋਂ ਭਲਾ ਕਰਵਾਇਆ ਸੀ ਹੋਰਾਂ ਲੋਕਾਂ ਦਾ। ਤਾਂ ਇਹ ਚੀਜ਼ ਜਿਹੜੀ ਆ, ਜਦੋਂ ਸੰਤ ਮਹਾਤਮਾ ਚਲਾਉਂਦੇ ਹੁੰਦੇ ਆ, ਉਹ ਚੰਗੀ ਹੀ ਚਲਾਉਂਦੇ ਹੁੰਦੇ ਆ। ਅੱਗੇ ਜਿਹੜੇ ਲੋਕ ਆਉਂਦੇ ਹੁੰਦੇ ਆ, ਉਹ ਫਿਰ ਗਲਤ ਤਰੀਕੇ ਨਾਲ ਚਲਾਉਣ ਲੱਗ ਜਾਂਦੇ ਹੁੰਦੇ ਆ। ਤਾਂ ਇਹ ਚੀਜ਼ਾਂ ਇਉਂ ਆ ਵੀ ਨਾਮ ਸਿਮਰਨ ਦੇ ਨਾਲ ਹੀ ਕੋਈ ਜਗ੍ਹਾ ਜਿਹੜੀ ਹੁੰਦੀ ਆ ਤੇ ਉਹ ਬਣਦੀ ਆ। ਗੁਰਮੁਖ ਪਿਆਰਿਓ, ਤਾਂ ਇਹ ਚੀਜ਼ਾਂ ਐਵੇਂ ਨਹੀਂ ਕੋਈ ਹੋ ਜਾਂਦੀਆਂ, ਐਵੇਂ ਨਹੀਂ ਨਾ ਇਕੱਠ ਹੋ ਜਾਂਦਾ। ਤਾਂ ਉਹ ਚੀਜ਼ਾਂ ਜਿਹੜੀਆਂ ਆਪਾਂ ਵੇਖਦੇ ਹਾਂ ਸਾਰੀਆਂ, ਸਤਿਗੁਰੂ ਮਹਾਰਾਜ ਦੇ ਦਰਬਾਰ ਵਿੱਚ ਵੀ ਕਿੰਨੀ ਕਲਾ ਵਰਤਦੀ ਆ। ਤਾਂ ਮੈਂ ਤਾਂ ਇਹੀ ਕਹੂੰਗਾ ਵੀ ਜਿਹੜੇ ਨਾਮ ਨਹੀਂ ਜਪਦੇ, ਉਹ ਤਾਂ ਆਪ ਹੀ bhoot pret ਆ। ਤਾਂ ਮੈਂ ਤਾਂ ਇਸੇ ਗੱਲ ਤੇ ਆਪ ਜੀ ਨੂੰ ਲਿਆਉਣਾ ਸੀਗਾ। ਤਾਂ ਭਾਈ ਤੁਸੀਂ ਸਾਰੇ ਜਾਣੇ ਸਤਿਗੁਰੂ ਮਹਾਰਾਜ ਦੀ ਬਾਣੀ ਪੜ੍ਹਿਆ ਕਰੋ, ਉਹ ਗੁਰੂ ਅਮਰਦਾਸ ਜੀ ਦੇ ਬਚਨ ਚੇਤੇ ਰੱਖੋ। ਤਾਂ ਇਹ ਜੋ ਪੰਥ ਵਿੱਚੋਂ ਛੇਕਣ ਦੀ ਜਿਹੜੀ ਮਰਿਆਦਾ ਵਾ, ਉਹ ਪੰਥ ਜਾਣਦਾ ਵੀ ਉਹਨਾਂ ਨੇ ਕਿਹਨੂੰ ਛੇਕਣਾ ਪੰਥ ਵਿੱਚੋਂ, ਕਿਹਨੂੰ ਨਹੀਂ। ਇਹ ਪੰਜ ਪਿਆਰਿਆਂ ਦੀ ਆਪਣੀ ਇੱਕ ਮਰਿਆਦਾ ਵਾ, ਉਹਨਾਂ ਦਾ ਬਚਨ ਪੰਜ ਪਿਆਰਿਆਂ ਦਾ ਟਾਲਿਆ ਨਹੀਂ ਜਾ ਸਕਦਾ। ਜੇ ਕੋਈ ਗੁਰੂ ਕੁਲ ਵਿੱਚ ਹੋ ਕੇ ਵੀ ਗਲਤੀ ਕਰੇਗਾ ਤੇ ਉਹਨੂੰ ਫਿਰ ਮਾਫ ਵੀ ਕੀਤਾ ਜਾ ਸਕਦਾ ਜੇ ਉਹ ਸ਼ਰਨ ਆ ਜੇ। ਜੇ ਗਲਤੀ ਕਰੇ ਉਹਨੂੰ ਤਨਖਾਹ ਵੀ ਲਾ ਸਕਦੇ ਆ ਪੰਜ ਪਿਆਰੇ, ਤਨਖਾਹੀਆ ਵੀ ਉਹਨੂੰ ਕਹਿ ਸਕਦੇ ਆ। ਤਾਂ ਇਹ ਜਿਵੇਂ ਜਿਵੇਂ ਬੰਦੇ ਤੋਂ ਗਲਤੀਆਂ ਹੁੰਦੀਆਂ, ਉਸ ਤਰ੍ਹਾਂ ਹੀ ਕਰ ਦਿੱਤਾ ਜਾਂਦਾ ਹੁੰਦਾ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਰਹਿਮਤ ਕਰਨ ਸਾਡੇ ਤੇ, ਅਸੀਂ ਵੀ ਭਾਈ ਬਾਣੀ ਬਾਣੇ ਦੇ ਧਾਰਨੀ ਹੋਈਏ, ਅੰਮ੍ਰਿਤ ਛਕੀਏ, ਸਿੰਘ ਸਜੀਏ। ਤਾਂ ਇਹ ਜਿਹੜਾ dholi Dhaar ਦਾ ਇਤਿਹਾਸ ਆ, ਇਹ ਤਾਂ ਤੁਹਾਨੂੰ ਪਤਾ ਹੀ ਆ ਵੀ ਉੱਥੇ ਲੋਕ ਅੱਜ ਵੀ ਜਾਂਦੇ ਆ। ਉਹ ਆਪਣੇ ਦੁੱਖਾਂ ਦੇ ਮਾਰੇ ਜਾਂਦੇ ਆ ਵੀ ਸਾਨੂੰ ਕਸਰ ਹੋ ਗਈ, ਸਾਨੂੰ ਇਸ ਤਰ੍ਹਾਂ ਹੋ ਗਿਆ। ਤਾਂ ਉਹਨਾਂ ਨੂੰ ਵੀ ਬਾਣੀ ਦੇ ਲੜ ਲੱਗਣਾ ਚਾਹੀਦਾ। ਬਾਣੀ ਵਿੱਚ ਬੜੀ ਸ਼ਕਤੀ ਆ, ਉਹ ਬਾਣੀ ਦੁਆਰਾ ਹੀ ਭੂਤਾਂ ਪ੍ਰੇਤਾਂ ਨੂੰ ਕੱਢਦੇ ਆ। ਗੁਰਮੁਖ ਪਿਆਰਿਓ, ਜੇ ਤੁਸੀਂ ਆਪ ਹੀ ਬਾਣੀ ਪੜ੍ਹ ਲਓ, ਤੁਹਾਨੂੰ ਕਿੱਧਰੇ ਵੀ ਜਾਣ ਦੀ ਲੋੜ ਨਹੀਂ ਪਵੇਗੀ। ਅਤੇ ਇੱਕ ਹੋਰ ਗੱਲ ਕਿ ਸਾਡੇ ਗੁਰੂ ਮਹਾਰਾਜ ਜੀ ਨੇ ਖਾਲਸੇ ਨੂੰ ਜਹਾਜ਼ ਵਾਲਾ ਮਾਰਗ ਦੱਸਿਆ ਹੈ, ਉਹ ਮਰਿਆਦਾ ਦਿੱਤੀ ਹੈ ਜਹਾਜ਼ ਵਾਲੀ। ਜਿਵੇਂ ਕਿ ਸੜਕ ਦੇ ਉੱਪਰ ਬਹੁਤ ਸਾਰੀਆਂ ਗੱਡੀਆਂ ਲੰਘਦੀਆਂ ਨੇ, ਉਹਨਾਂ ਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਪੈਂਦੀ ਆ। ਹਰੀ ਬੱਤੀ ਹੋਵੇ ਫਿਰ ਉਹ ਚੱਲਦੀ ਆ, ਲਾਲ ਬੱਤੀ ਹੋ ਜੇ ਫਿਰ ਰੁਕਣਾ ਪੈਂਦਾ। ਹੋਰ ਵੀ ਸੜਕਾਂ 'ਤੇ ਕਾਰਾਂ ਦੇ ਵੱਖਰੇ ਵੱਖਰੇ ਕਾਗਜ਼ਾਂ ਦੇ ਅਨੁਸਾਰ ਚਲਾਨ ਕੀਤੇ ਜਾਂਦੇ ਆ। ਪਰ ਜਹਾਜ਼ ਦਾ ਕੋਈ ਇਸ ਤਰ੍ਹਾਂ ਨਹੀਂ ਹੁੰਦਾ। ਗੁਰਮੁਖ ਪਿਆਰਿਓ, ਜਹਾਜ਼ 'ਤੇ ਪਾਬੰਦੀ ਨਹੀਂ ਹੁੰਦੀ ਕੋਈ ਟ੍ਰੈਫਿਕ ਦੀ। ਗੁਰੂ ਮਹਾਰਾਜ ਨੇ ਤਾਂ ਸਾਨੂੰ ਇਸ ਤਰ੍ਹਾਂ ਦੀ ਮਰਿਆਦਾ ਦਿੱਤੀ ਜਹਾਜ਼ ਵਾਲੀ ਕਿ ਅਸੀਂ ਦੁਨੀਆ ਨਾਲੋਂ ਥੋੜ੍ਹੇ ਵੱਖਰੇ ਹੋਈਏ। ਭਾਵ ਕਿ ਸਿੱਖ ਕੌਮ ਦੇ ਵਿੱਚ ਸਿੱਖ ਤੋਂ ਸਿੰਘ, ਸਿੰਘ ਤੋਂ ਖਾਲਸੇ ਦਾ ਜਿਹੜਾ ਸਫ਼ਰ ਆ, ਬਹੁਤ ਚੜ੍ਹਦੀ ਕਲਾ ਵਾਲਾ ਵਾ।
ਪਰ ਕਈ ਵਾਰ ਇਵੇਂ ਹੁੰਦਾ ਵੀ ਅਸੀਂ ਅੰਧ ਵਿਸ਼ਵਾਸ ਵਿੱਚ ਆ ਕੇ ਫਸ ਜਾਂਦੇ ਹਾਂ ਤੇ ਅਸੀਂ ਫੇਰ ਉੱਥੇ ਥੱਲੇ ਆ ਕੇ ਨਿਵਾਣ ਵਾਲੇ ਪਾਸੇ ਚਲੇ ਜਾਂਦੇ ਹਾਂ। ਜਿਵੇਂ ਕਿ ਇੱਲ ਦਾ ਸੁਭਾਅ ਕੀ ਹੁੰਦਾ, ਇੱਲ ਹਵਾ ਦੇ ਵਿੱਚ ਉੱਡਦੀ ਆ, ਬਹੁਤ ਉੱਚਾ ਉੱਡਦੀ ਆ, ਪਰ ਜਿੱਥੇ ਮ੍ਰਿਤਕ ਵਿਅਕਤੀ ਦੇਖਦੀ ਆ, ਮਰਿਆ ਹੋਇਆ ਬੰਦਾ, ਉੱਥੇ ਆ ਕੇ ਡਿੱਗ ਪੈਂਦੀ ਆ ਥੱਲੇ। ਜਿੱਥੇ ਬੈਠਾ ਮ੍ਰਿਤਕ ਉਹ ਇੱਲ ਬੈਠੀ ਆਏ। ਕਈ ਵਾਰ ਐਵੇਂ ਵੀ ਸੁਭਾਅ ਹੋ ਜਾਂਦਾ ਬੰਦੇ ਦਾ ਵੀ ਉੱਡਣਾ ਤਾਂ ਉੱਚਾ ਵਾ, ਪਰ ਜਦੋਂ ਵੇਖਣਾ ਮਰੀ ਹੋਈ ਵਸਤੂ ਤੇ ਥੱਲੇ ਆ ਕੇ ਡਿੱਗ ਪੈਣਾ। ਤਾਂ ਇਹ ਜਿਹੜੀ ਗੁਰੂ ਸਾਹਿਬ ਜੀ ਨੇ ਸਾਨੂੰ ਮਰਿਆਦਾ ਦਿੱਤੀ ਸੀਗੀ, ਸਾਨੂੰ ਉਹਦੀ ਪਾਲਣਾ ਕਰਨੀ ਚਾਹੀਦੀ ਸੀਗੀ। ਅਸੀਂ ਤਾਂ ਮਹਾਰਾਜ ਨੇ ਸਾਨੂੰ ਉਹ ਜਹਾਜ਼ ਵਾਲੀ ਮਰਿਆਦਾ ਦਿੱਤੀ ਸੀਗੀ। ਕਈ ਵਾਰੀ ਅਸੀਂ ਅੰਧ ਵਿਸ਼ਵਾਸ ਵਿੱਚ ਫਸ ਕੇ ਜਿੱਥੋਂ ਸਾਡਾ ਪੰਥ ਰੋਕਦਾ ਉੱਥੇ ਮੁੜ ਮੁੜ ਕੇ ਜਾਂਦੇ ਹਾਂ। ਤੇ ਹੈਰਾਨੀ ਵਾਲੀ ਗੱਲ ਇਹ ਆ ਵੀ ਕਿ ਅੰਮ੍ਰਿਤਧਾਰੀ ਵੀ ਇਹ ਚੀਜ਼ਾਂ ਕਰੀ ਜਾਂਦੇ ਆ। ਹੈਰਾਨੀ ਦੀ ਹੱਦ ਤਾਂ ਉਦੋਂ ਹੋ ਜਾਂਦੀ ਆ ਵੀ ਜਿੱਥੋਂ ਰੋਕਿਆ ਜਾਂਦਾ ਪੰਜ ਪਿਆਰਿਆਂ ਦੁਆਰਾ, ਬੰਦਾ ਮੁੜ ਮੁੜ ਉੱਥੇ ਜਾਂਦਾ। ਤਾਂ ਸਾਨੂੰ ਭਾਈ ਥੋੜ੍ਹਾ ਜਿਹਾ ਸੋਚਣ ਦੀ ਲੋੜ ਅੱਜ ਵੀ ਅਸੀਂ ਕਿੱਧਰ ਨੂੰ ਜਾ ਰਹੇ ਹਾਂ। ਜਿੱਥੋਂ ਸਾਡੇ ਖਾਲਸੇ ਨੇ, ਜਿੱਥੋਂ ਸਾਡੇ ਪੰਥ ਨੇ, ਜਿੱਥੋਂ ਸਾਡੇ ਤਖਤ ਨੇ ਸਾਨੂੰ ਰੋਕ ਦਿੱਤਾ ਵੀ ਨਹੀਂ ਜਾਣਾ ਤਾਂ ਨਹੀਂ ਜਾਣਾ। ਪਰ ਅੱਜ ਕੱਲ੍ਹ ਲੋਕ ਜਿਹੜੇ ਆਪ ਮੁਹਾਰੇ ਇੰਨੇ ਹੋ ਗਏ, ਉਹਨਾਂ ਨੇ ਆਪਣੀ ਹੀ ਮਰਿਆਦਾ ਬਣਾ ਲਈ ਆ। ਤਾਂ ਇਹ ਜੋ ਇਤਿਹਾਸ ਆ ਉਹਦੇ ਵਿੱਚ ਇਸ ਤਰ੍ਹਾਂ ਵੀ ਆਉਂਦਾ, ਜਦੋਂ ਤੁਸੀਂ ਸਿੰਘਾਂ ਤੋਂ ਸੁਣੋਗੇ ਪੁਰਾਤਨ, ਕਿ ਇਹ ਜੋ ਬਾਬਾ ਵਡਭਾਗ ਸਿੰਘ ਸੀਗੇ, ਇਹਨਾਂ ਦੀ ਡਿਊਟੀ ਲਾਈ ਸੀਗੀ ਕਰਤਾਰਪੁਰ ਵੀ ਤੁਸੀਂ ਭੂਤਾਂ ਪ੍ਰੇਤਾਂ ਵਾਲੇ ਚੱਕਰਾਂ ਤੋਂ ਬਾਹਰ ਹੀ ਰਹੋ, ਤੁਸੀਂ ਇਹ ਕੰਮ ਇੱਥੇ ਨਹੀਂ ਕਰਨੇ। ਇਹਨਾਂ ਨੇ ਕਿਹਾ ਕਿ ਖਾਲਸੇ ਪੰਥ ਤੋਂ ਮਾਫੀ ਮੰਗੀ, ਮੈਂ ਅਜਿਹਾ ਨਹੀਂ ਕਰੂੰਗਾ। ਫਿਰ ਜਾ ਕੇ ਕਈ ਦੱਸਦੇ ਆ ਵੀ ਇਹਨਾਂ ਨੇ ਪਹਾੜਾਂ ਵਿੱਚ ਜਾ ਕੇ ਫਿਰ ਤੋਂ ਕੰਮ ਕਰਨੇ ਸ਼ੁਰੂ ਕਰ ਦਿੱਤੇ। ਤਾਂ ਫਿਰ ਇਹ ਚੀਜ਼ਾਂ ਜਿਹੜੀਆਂ ਸੀਗੀਆਂ ਤੇ ਭਾਵੇਂ ਕਿ ਇਹਨਾਂ ਨੇ ਮਾਫੀ ਮੰਗੀ, ਫਿਰ ਉਹ ਕੰਮ ਕਰਨੇ ਸ਼ੁਰੂ ਕਰ ਦਿੱਤੇ, ਇਹਨਾਂ ਨੂੰ ਰੋਕਿਆ ਗਿਆ ਸੀਗਾ ਵੀ ਨਹੀਂ ਕਰਨਾ। ਤਾਂ ਇਹ ਚੀਜ਼ਾਂ ਜਿਹੜੀਆਂ ਵੀ ਹੁੰਦੀਆਂ ਸੀਗੀਆਂ ਉਹਨੂੰ ਸਾਨੂੰ ਵੀ ਜਾਣ ਤੋਂ ਰੋਕਿਆ akal takath ਦੁਆਰਾ ਵੀ ਜਿਹੜੇ ਪੰਥ ਚੋਂ ਛੇਕ ਦਿੱਤੇ ਗਏ ਆ ਵੀ ਉੱਥੇ ਨਹੀਂ ਆਪਾਂ ਜਾ ਸਕਦੇ ਹੁੰਦੇ। ਇਸ ਕਰਕੇ ਸਾਨੂੰ ਮਨਾਹੀ ਆ। ਕੋਈ ਜਿਹੜੇ ਇਹਨਾਂ ਦੇ ਪ੍ਰੇਮੀ ਆ ਉਹ ਕਿਸ ਤਰ੍ਹਾਂ ਵੀ ਕਹਿ ਸਕਦੇ ਆ, ਕਿਸੇ ਤਰ੍ਹਾਂ ਵੀ ਇਹਨਾਂ ਨੂੰ ਮੰਨਣ ਵਾਲੇ, ਪਰ ਜੋ ਆਪਣੇ ਸਿੰਘਾਂ ਨੂੰ, ਸਿੱਖਾਂ ਨੂੰ, ਖਾਲਸੇ ਨੂੰ ਪੁੱਛਿਆ ਜਾਵੇ ਜਾਣਾ ਚਾਹੀਦਾ ਜਾਂ ਨਹੀਂ, ਹੁਣ ਮੈਂ ਕਹੂੰਗਾ ਵੀ akal takath ਸਾਹਿਬ ਕਹਿ ਰਿਹਾ ਵੀ ਨਹੀਂ ਜਾਣਾ ਤੇ ਤੁਸੀਂ ਜਾ ਰਹੇ ਹੋ, ਤੁਸੀਂ ਆਪ ਫੈਸਲਾ ਕਰ ਲਓ ਵੀ ਜਾਣਾ ਚਾਹੀਦਾ ਕਿ ਨਹੀਂ। ਤਾਂ ਇਹ ਚੀਜ਼ਾਂ ਸਾਰੀਆਂ ਸਾਨੂੰ ਸਮਝਣ ਦੀ ਅੱਜ ਲੋੜ ਆ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਕਿਹੜਾ ਰਾਹ ਦਿਖਾਇਆ ਤੇ ਅਸੀਂ ਕਿੱਧਰ ਨੂੰ ਜਾ ਰਹੇ ਹਾਂ। ਆ ਬੰਦਾ ਇੰਨਾ ਅਗਿਆਨੀ ਆ, ਆਪਣੇ ਪੰਥ ਨੂੰ ਛੱਡ ਕੇ ਕਿਸੇ ਹੋਰ ਪਾਸੇ ਤੁਰਿਆ ਫਿਰਦਾ। ਕੀੜੀਆਂ ਆਪਦੀ ਸਰਦਾਰ ਕੀੜੀ ਪਿੱਛੇ ਚੱਲਦੀਆਂ, ਮਰਜ਼ੀ ਨਹੀਂ ਕਰਦੀਆਂ। ਕੂੰਜਾਂ ਵੀ ਆਪਣੀ ਸਰਦਾਰ ਕੂੰਜ ਪਿੱਛੇ ਚੱਲਦੀਆਂ। ਜੰਗਲ ਵਾਲੇ ਹਿਰਨੀਆਂ ਹਿਰਨ ਆਪਦੇ ਸਰਦਾਰ ਹਿਰਨ ਬਾਰਾਂ ਸਿੰਗਾਂ ਪਿੱਛੇ ਚੱਲਦੇ ਆ। ਪਰ ਬੰਦੇ ਨੂੰ ਪਤਾ ਨਹੀਂ ਕੀ ਹੋ ਗਿਆ, ਪ੍ਰਾਨੀ ਗੁਰ ਪੰਥ ਛਾੜ ਚਲਤ ਅਗਿਆਨ ਹੈ, ਆਪਣੇ ਪੰਥ ਨੂੰ ਛੱਡ ਕੇ ਹੋਰ ਪਾਸੇ ਤੁਰਿਆ ਫਿਰਦਾ ਹੈ। ਤਾਂ ਇਹ ਰਹਿਤ ਮਰਿਆਦਾ ਕੀ ਕਹਿੰਦੀ ਆ? ਅਸੀਂ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਿੰਘ ਉਦੋਂ ਹੀ ਸਜਾਂਗੇ, ਬਣਾਂਗੇ ਜਦੋਂ ਅਸੀਂ ਰਹਿਤ ਮਰਿਆਦਾ ਨੂੰ ਮੰਨਾਂਗੇ।
ਤਾਂ ਸਾਨੂੰ ਇਹਨਾਂ ਚੀਜ਼ਾਂ ਨੂੰ ਛੱਡ ਕੇ ਸਤਿਗੁਰੂ ਮਹਾਰਾਜ ਦੀ ਬਾਣੀ ਦੇ ਲੜ ਲੱਗਣਾ ਚਾਹੀਦਾ ਹੈ ਜੀ, ਤੇ ਹੋਰ ਅੰਧ ਵਿਸ਼ਵਾਸ ਦੀਆਂ ਬੇੜੀਆਂ ਜਿਹੜੀਆਂ ਇਹਨਾਂ ਨੂੰ ਤੋੜ ਕੇ ਸੱਚ ਦੇ ਰਾਹ ਤੇ ਤੁਰਨਾ ਚਾਹੀਦਾ। ਬਾਣੀ ਪੜ੍ਹਨੀ ਚਾਹੀਦੀ, ਵੱਧ ਤੋਂ ਵੱਧ ਕੰਠ ਕਰਨੀ ਚਾਹੀਦੀ ਹੈ, ਅਰਥਾਂ ਸਮੇਤ ਸਮਝਣੀ ਚਾਹੀਦੀ ਹੈ। ਇੱਧਰ ਪਾਸੇ ਬੰਦੇ ਦਾ ਧਿਆਨ ਹੀ ਨਹੀਂ ਜਾਂਦਾ ਹੈਗਾ। ਇੱਥੇ ਇੱਕ ਗੱਲ ਦੱਸਣੀ ਮੈਂ ਸੰਗਤ ਨੂੰ ਜ਼ਰੂਰੀ ਸਮਝਦਾ ਕਿ ਧੀਰ ਮੱਲੀਏ, ਧੀਰ ਮੱਲ ਜਿਨ੍ਹਾਂ ਨੇ ਸ਼ੀਹੇ ਮਸੰਦ ਰਾਹੀਂ ਗੁਰੂ ਸਾਹਿਬ ਜੀ ਤੇ ਗੋਲੀ ਚਲਾਈ ਸੀ ਨਾ, ਗੁਰਮੁਖ ਪਿਆਰਿਓ, ਉਹਨਾਂ ਨੂੰ ਪੰਥ ਵਿੱਚੋਂ ਛੇਕ ਦਿੱਤਾ ਗਿਆ ਸੀਗਾ, ਤਨਖਾਹੀਏ ਘੋਸ਼ਿਤ ਕਰ ਦਿੱਤਾ ਸੀਗਾ, ਕਿਉਂਕਿ ਅੱਗੇ ਫਿਰ ਇਹਨਾਂ ਦੀ ਪੰਜਵੀਂ ਪੀੜ੍ਹੀ ਵਿੱਚੋਂ ਹੋ ਜਾਂਦੇ ਆ ਬਾਬਾ ਵਡਭਾਗ ਸਿੰਘ ਜੀ। ਵਡਭਾਗ ਰਾਏ ਸੀਗੇ, ਅੰਮ੍ਰਿਤ ਛਕ ਕੇ ਵਡਭਾਗ ਸਿੰਘ ਬਣੇ ਆ। ਬਾਅਦ ਵਿੱਚ ਇਹਨਾਂ ਨੇ ਉੱਥੇ ਜਾ ਕੇ ਖਾਲਸਾ ਪੰਥ ਤੋਂ ਕੁਝ ਵਿਦਵਾਨ ਕਹਿੰਦੇ ਮਾਫੀ ਵੀ ਮੰਗ ਲਈ ਸੀ ਵੀ ਅੱਜ ਤੋਂ ਬਾਅਦ ਭੂਤਾਂ ਪ੍ਰੇਤਾਂ ਨਹੀਂ ਕੱਢੂੰਗਾ, ਮੈਨੂੰ ਬਖਸ਼ ਲਓ। ਬਾਅਦ ਵਿੱਚ ਫਿਰ ਇਸ ਤਰ੍ਹਾਂ ਵੀ ਉੱਥੇ ਆ ਗਏ ਸੀਗੇ। ਕੁਝ ਲੋਕਾਂ ਦਾ ਇਹ ਵੀ ਮੰਨਣਾ ਹੈ। ਇਸ ਕਰਕੇ ਜਿਹੜੇ ਵੀ ਭਾਈ ਗੁਰੂ ਘਰ ਨੂੰ ਛੱਡ ਕੇ ਫਿਰ ਉੱਥੇ ਜਾਂਦੇ ਆ, ਉਹਨਾਂ ਨੂੰ ਤਨਖਾਹੀਆ ਵੀ ਕਿਹਾ ਜਾਂਦਾ ਹੈ। ਤਾਂ ਇਸ ਕਰਕੇ ਸਾਨੂੰ ਜੋ ਪੰਜ ਪਿਆਰੇ ਸਿੰਘ ਸਾਹਿਬਾਨ ਆ, ਉਹਨਾਂ ਦੇ ਬਚਨ ਵੀ ਮੰਨਣੇ ਚਾਹੀਦੇ। ਤਾਂ ਇਹ ਜਿੱਥੇ ਜਿੱਥੇ ਜਾਣ ਤੋਂ ਪੰਥ ਸਾਡਾ ਰੋਕਦਾ, ਸਾਨੂੰ ਰੁਕਣਾ ਚਾਹੀਦਾ ਉੱਥੇ। ਤਾਂ ਇਹ ਜ਼ਰੂਰ ਗੱਲ ਜਿਹੜੀ ਆ ਤੁਸੀਂ ਚੇਤੇ ਰੱਖਣੀ ਆ। ਗੁਰੂ ਸਾਹਿਬ ਜੀ ਰਹਿਮਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।